ਕਰੀਬ ਸੱਤਰ ਪਝੱਤਰ ਏਕੜ ਦੇ ਕਰੀਬ ਪਾਣੀ ਹੈ ਜੀ ਜਿਹੜਾ ਅਸੀਂ ਕੱਢ ਰਹੇ ਹਾਂ।
ਇੱਕ ਘੰਟਾ ਸਾਡੇ ਪਿੰਡ ਦੇ ਵਿੱਚ ਰਾਤ ਕੱਟ ਕੇ ਵਿਖਾਵੇ ਪ੍ਰਸ਼ਾਸਨ, ਅਸੀਂ ਬਿਨਾਂ ਬਿਜਲੀ ਤੋਂ ਮੱਛਰ ਦੇ ਵਿੱਚ ਜੂਝ ਰਹੇ ਹਾਂ। ਦੇਖੋ ਕਿੰਨੀ ਗੰਦਗੀ ਆ, ਬਿਜਲੀ ਘਰ ਪੰਜ ਫੁੱਟ ਪਾਣੀ ਦੇ ਵਿੱਚ ਡੁੱਬਿਆ ਹੋਇਆ।
ਉਹ ਪਿੱਛੇ ਬਿਜਲੀ ਘਰ
ਬਿਲਕੁਲ ਬਿਜਲੀ ਘਰ ਆ ਜੀ, ਬਿਜਲੀ ਘਰ, ਸ਼ਮਸ਼ਾਨ ਘਾਟ, ਸਾਰਾ ਕੁਛ ਆ, ਉਹ ਡੁੱਬਿਆ ਹੋਇਆ।
ਪਾਣੀ ਬਹੁਤ ਵੀਰ ਜੀ ਗੰਦਾ ਹੋ ਗਿਆ ਸੀ ਤੇ ਹੁਣ ਪਾਣੀ ਸਾਫ਼ ਕਰਕੇ ਹੁਣ ਚ ਮੋਟਰ ਚਲਾਈ ਆ। ਬਹੁਤ ਹਾਲਾਤ ਭੈੜੇ ਹੋ ਗਏ ਸੀ, ਲੋਕੀ ਪਾਣੀ ਵੱਲੋਂ ਮੁਤਾਜ ਸੀ, ਬਹੁਤ ਜ਼ਿਆਦਾ ਪਾਣੀ ਕਿਸੇ ਨੂੰ ਮਿਲਦਾ ਨਹੀਂ ਸੀ ਪੀਣ ਨੂੰ।
ਬੀਤੀ ਬਾਈ ਤਰੀਕ ਨੂੰ ਮੋਗਾ ਜ਼ਿਲ੍ਹੇ ਵਿੱਚ ਹੋਈ ਤੇਜ਼ ਬਾਰਿਸ਼ ਨੇ ਕਈਆਂ ਦੇ ਚਿਹਰਿਆਂ ਤੇ ਲਿਆਂਦੀ ਖੁਸ਼ੀ ਤੇ ਕਈਆਂ ਦੇ ਉਡਾਏ ਹੋਸ਼। ਅੱਜ ਅਸੀਂ ਤੁਹਾਨੂੰ ਮੋਗਾ ਜ਼ਿਲ੍ਹੇ ਦੇ ਪਿੰਡ ਡਾਲਾ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ। ਉਹ ਪਿੰਡ ਡਾਲਾ ਜਿੱਥੇ ਪਿਛਲੀ ਬਾਈ ਤਰੀਕ ਤੋਂ ਕਦੇ ਲਾਈਟ ਨਹੀਂ ਆਈ, ਬਿਜਲੀ ਦਾ ਗਰਿੱਡ ਪਿੱਛੇ ਆ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੇ ਵਿੱਚ ਡੁੱਬਿਆ ਵਾ। ਕਿਸਾਨਾਂ ਦੀਆਂ ਜਿਹੜੀਆਂ ਹਜ਼ਾਰਾਂ ਏਕੜ ਜਿਹੜੀ ਫਸਲ ਆ ਉਹ ਪਾਣੀ ਦੇ ਵਿੱਚ ਤਹਿਸ ਨਹਿਸ ਹੋ ਗਈ ਆ। ਪਰ ਅਫਸੋਸ ਕਿ ਹਲਕੇ ਦਾ ਕੋਈ ਵੀ ਵਿਧਾਇਕ ਜਾਂ ਜ਼ਿਲ੍ਹੇ ਦਾ ਕੋਈ ਵੀ ਨੁਮਾਇੰਦਾ ਜਾਂ ਐਸਡੀਐਮ ਜਾਂ ਡੀਸੀ ਇਸ ਪਿੰਡ ਵਿੱਚ ਸਾਰ ਲੈਣ ਨਹੀਂ ਪਹੁੰਚਿਆ। ਪਿੰਡ ਪੱਧਰ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਅੱਜ ਅਸੀਂ ਦਿਖਾ ਰਹੇ ਹਾਂ ਕਿ ਕਿਸਾਨ ਕਿਸ ਤਰ੍ਹਾਂ ਆਪਣੇ ਪੱਧਰ ਤੇ ਟਰੈਕਟਰ ਲਾ ਕੇ, ਤੇਲ ਫੂਕ ਕੇ ਜਿਹੜਾ ਖੇਤਾਂ ਦੇ ਵਿੱਚੋਂ ਪਾਣੀ ਕੱਢ ਰਹੇ ਨੇ। ਵੱਡੇ ਪੱਧਰ ਤੇ ਜਿਹੜੀ ਪੰਚਾਇਤ ਆ, ਪੰਚਾਇਤ ਵੱਲੋਂ ਜ਼ਰੂਰ ਉਪਰਾਲਾ ਕੀਤਾ ਗਿਆ। ਸਰਪੰਚ ਕੁਲਵਿੰਦਰ ਕੌਰ ਅਤੇ ਉਹਨਾਂ ਦੇ ਪਤੀ ਸੁਖਵੀਰ ਸਿੰਘ ਡਾਲਾ ਜਿਹੜੇ ਕਿ ਲਗਾਤਾਰ ਪਿੰਡ ਦੀ ਸਮੱਸਿਆ ਨੂੰ ਹੱਲ ਕਰਨ ਲਈ ਯਤਨ ਕਰ ਰਹੇ ਨੇ, ਪਰ ਕਿ ਇੱਕ ਸਰਪੰਚ ਕਿੰਨੀ ਕੁ ਸਮੱਸਿਆ ਹੱਲ ਕਰ ਸਕਦਾ ਇਹ ਸਾਰੇ ਜਾਣਦੇ ਆ। ਸਾਡੇ ਨਾਲ ਨੌਜਵਾਨ ਵੀ ਨੇ ਜਿਨ੍ਹਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਪਾਣੀ ਕੱਢਿਆ ਜਾ ਰਿਹਾ। ਬਾਈ, ਬਹੁਤ ਕਿੰਨਾ ਕੁ ਏਕੜ ਜਿਹੜਾ ਪਾਣੀ ਆ ਖੜਾ ਇੱਧਰ?
ਕਰੀਬ ਸੱਤਰ ਪਝੱਤਰ ਏਕੜ ਦੇ ਕਰੀਬ ਪਾਣੀ ਹੈ ਜੀ ਜਿਹੜਾ ਅਸੀਂ ਕੱਢ ਰਹੇ ਹਾਂ। ਤੇ ਅੱਜ ਸਾਨੂੰ ਪੰਜ ਦਿਨ ਹੋ ਗਏ ਜੀ ਲਗਾਤਾਰ ਡੇ ਨਾਈਟ ਜਿਹੜਾ ਪਾਣੀ ਸਾਡਾ ਉਪਰਾਲਾ ਕਰੀ ਜਾਂਦਾ।
ਅੱਛਾ, ਇਹ ਕਿੱਧਰ ਕੱਢਿਆ ਜਾ ਰਿਹਾ?
ਇਹ ਕੱਢਿਆ ਜਾ ਰਿਹਾ ਜੀ ਸੈਵਲ ਥੱਲੇ ਖੇਤਾਂ ਨੂੰ ਹੀ।
ਅੱਛਾ, ਤੇ ਕਿੰਨੇ ਟੋਟਲ ਕਿੰਨੇ ਕ ਏਕੜ ਜਿਹੜਾ ਰਕਬਾ ਜਿਹੜਾ ਫਸਲ ਖਰਾਬ ਹੋਈ ਹੈ?
ਹਾਂਜੀ ਸਰ, ਇਹ ਅੱਸੀ ਪਚਾਸੀ ਏਕੜ ਆ ਜੀ ਟੋਟਲ ਉੱਧਰੋਂ ਸਾਰੀ ਬੈਚ।
ਅਜੇ ਤੱਕ ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਜੀ, ਕੋਈ ਵਿਧਾਇਕ ਨਹੀਂ ਆਇਆ ਜੀ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਆਇਆ ਜੀ।
ਆਮ ਘਰਾਂ ਦਾ ਮੁੰਡਾ ਚੁਣਿਆ ਸੀ ਆਪਾਂ, ਮੁੰਡਿਆਂ ਨੇ ਵੋਟਾਂ ਪਾਈਆਂ ਸਾਰਿਆਂ ਨੇ ਰਲ ਮਿਲ ਕੇ ਮੁੱਖ ਮੰਤਰੀ ਭਗਵੰਤ ਸਿੰਘ ਬਣਾਇਆ ਸੀ, ਤੇ ਹੁਣ ਆਮ ਘਰਾਂ ਦਾ ਮੁੰਡਾ ਕਿੰਨਾ ਕੁ ਪਹੁੰਚਿਆ ਤੁਹਾਡੇ ਕੋਲ?
ਹਾਂਜੀ ਹਾਂਜੀ, ਕੁਛ ਨਹੀਂ, ਬਸ ਆਹੀ ਮੁੰਡੇ ਆ ਜਿਹੜੇ ਦਸ ਪੰਦਰਾਂ ਬਈ ਹੀ ਆ, ਪਿੰਡ ਵਾਲੇ ਹੀ ਆ, ਕੋਈ ਬਾਹਰਲਾ
ਤੇ ਮੁੱਖ ਮੰਤਰੀ ਤਾਂ ਕਹਿੰਦੇ ਮੈਂ ਆਮ ਘਰ ਦਾ ਮੁੰਡਾ ਪਹੁੰਚਿਆ ਕਰੂੰਗਾ, ਦੁੱਖ ਦੇ ਸਕਦੇ ਐਮਐਲਏ ਕੋਈ ਨਹੀਂ ਪਹੁੰਚਿਆ।
ਕੋਈ ਨਹੀਂ ਆਇਆ ਜੀ ਇੱਥੇ, ਕੋਈ ਨਹੀਂ ਪਹੁੰਚਿਆ ਜੀ।
ਸਾਡੇ ਨਾਲ ਹੋਰ ਵੀ ਪਿੰਡ ਵਾਸੀ ਨੇ। ਡਾਲਾ ਸਾਹਿਬ, ਲਗਾਤਾਰ ਜਿਹੜਾ ਪਾਣੀ ਆ ਪੰਚਾਇਤ ਵੱਲੋਂ ਕਢਾਇਆ ਜਾ ਰਿਹਾ ਉਪਰਾਲਾ ਕਰਕੇ, ਵੱਡੇ ਪੱਧਰ ਤੇ ਜਿਹੜਾ ਰਕਬਾ ਉਹ ਕਿੰਨਾ ਕੁ ਰਕਬਾ ਜਿਹੜਾ ਤੁਹਾਡੇ ਪਿੰਡ ਦਾ ਜਿਹੜਾ ਖਤਮ ਹੋਇਆ? ਪਤਾ ਲੱਗਿਆ ਕਿ ਪਿਛਲੇ ਛੇ ਦਿਨ ਤੋਂ ਜਿਹੜੀ ਲਾਈਟ ਵੀ ਨਹੀਂ ਤੁਹਾਡੇ ਪਿੰਡ ਦੇ ਵਿੱਚ ਆਈ।
ਦੇਖੋ ਜੀ, ਗੱਲ ਇਹ ਅੱਜ ਤਕਰੀਬਨ ਪਾਣੀ ਤੋਂ ਪ੍ਰਭਾਵਿਤ ਤਾਂ ਬਾਰਾਂ ਸੌ ਤੋਂ ਪੰਦਰਾਂ ਸੌ ਏਕੜ ਆ ਸਾਰੇ ਪਿੰਡ ਦਾ ਆਲ ਓਵਰ, ਪਰ ਜਿਸ ਜਗ੍ਹਾ ਤੇ ਖੜੇ ਆ ਉਸ ਜਗ੍ਹਾ ਤੇ ਸੌ ਕਿੱਲਾ ਬਿਲਕੁਲ ਡੁੱਬਿਆ ਨਜ਼ਰ ਆਉਂਦਾ। ਗ੍ਰਾਮ ਪੰਚਾਇਤ ਵੱਲੋਂ ਤਕਰੀਬਨ ਤਿੰਨ ਲੱਖ ਰੁਪਈਆ ਖਰਚਾ ਹੁਣ ਤੱਕ ਕੀਤਾ ਗਿਆ ਆ। ਰਾਜੂ ਆ ਸਾਡਾ ਮੁੰਡਾ, ਇਹਦੀ ਵੀਰ ਨੂੰ ਮਿਹਨਤ ਨੂੰ ਸਲਾਮ ਆ। ਆ ਸਾਰਾ ਇਹਦਾ ਪ੍ਰਸ਼ਾਸਨ ਦੇ ਸਹਿਯੋਗ ਨਾਲ, ਪੰਚਾਇਤ ਕਰਦਾ ਸਹਿਯੋਗ ਕਰਕੇ ਸਾਰਾ ਚਲਾ ਰਿਹਾ। ਪਾਣੀ ਦੀ ਕੋਸ਼ਿਸ਼ ਕਰ ਰਹੇ, ਪਰ ਪਾਣੀ ਇੰਨਾ ਜ਼ਿਆਦਾ ਅਸੀਂ ਕਰੀਏ ਕਿਹਦੇ ਵਾਸਤੇ? ਪਰ ਕੁਛ ਕੁ ਚੰਦ ਬੰਦਿਆਂ ਦੀ ਮਾੜੀ ਨੀਤੀ ਕਾਰਨ ਇੱਕ ਸਾਡਾ ਸੈਂਪਲ ਸੀਗਾ, ਉਹ ਬੰਦ ਕੀਤਾ, ਜਿੱਥੇ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਮੋਗਾ ਬਰਨਾਲਾ ਨੂੰ ਪਾਣੀ ਕ੍ਰੋਸ ਕਰਦਾ ਸੀ, ਥੱਲੇ ਦੀ ਪੁਲੀ ਸੀ, ਉਹ ਪੁਲੀ ਆਰ ਸੀ ਸੀ ਸਲੈਬ ਬਣਾ ਕੇ ਕਿਸੇ ਦੀ ਬੰਦ ਕੀਤੀ ਹੋਈ ਸੀ। ਉਹਨੂੰ ਭੰਨਣ ਦੇ ਉੱਤੇ ਹੀ ਸਾਨੂੰ ਦੋ ਦਿਨ ਜੇਸੀਬੀਆਂ ਦਾ ਇਹ ਪਾਣੀ ਕੱਢਿਆ ਜਾ ਰਿਹਾ।
ਇਹ ਪਾਣੀ ਹੁਣ ਕੱਢਿਆ ਕਿੱਧਰ ਜਾ ਰਿਹਾ?
ਜਿੱਧਰ ਨੂੰ ਇਹਦਾ ਕੁਦਰਤੀ ਪਾਣੀ ਦਾ ਨਿਕਾਸ ਸੀ ਪੁਰਾਣਾ ਸੌ ਸਾਲ ਤੋਂ ਪਹਿਲਾਂ, ਉਧਰ ਹੀ ਜਾ ਰਿਹਾ ਖੇਤਾਂ 'ਚੋਂ। ਅੱਗੇ ਜਾ ਕੇ ਫੇਰ ਮਹਿਰੋਂ ਵਾਲਾ ਹਾਈਵੇ ਜਿਹੜਾ ਭਾਰਤ ਵਾਲਾ, ਉਹਦੀ ਬਲੋਕੇਜ ਆ, ਉਹਦੀ ਪ੍ਰੋਬਲਮ ਆਉਂਦੀ ਆ। ਇੱਕ ਵਾਰੀ ਪਿੰਡ ਨੂੰ ਅਸੀਂ ਸੇਵ ਕਰ ਰਹੇ ਹਾਂ।
ਡਾਲਾ ਸਾਹਿਬ, ਮੁੱਖ ਮੰਤਰੀ ਕਹਿੰਦਾ ਜੀ ਆਮ ਘਰ ਦਾ ਮੁੰਡਾ, ਲੱਗਦਾ ਕਿ ਆਮ ਘਰ ਦਾ ਮੁੰਡਾ ਤੁਹਾਡੇ ਕੋਲੇ ਪਹੁੰਚ ਕੇ ਸਮੱਸਿਆ ਸੁਣ ਕੇ ਹੱਲ ਕਰਕੇ ਗਿਆ?
ਸਾਨੂੰ ਤਾਂ ਇਉਂ ਲੱਗਦਾ ਵੀ ਸਾਡੇ ਵੱਲੋਂ ਸਾਡਾ ਵਿਧਾਇਕ ਤੇ ਮੁੱਖ ਮੰਤਰੀ, ਡੀਸੀ, ਪ੍ਰਸ਼ਾਸਨ ਮਰੇ ਹੋਏ ਆ ਸਾਡੇ ਵਾਸਤੇ ਤਾਂ। ਜਿਹੜੇ ਮੋਗੇ ਤੋਂ ਚਾਰ ਕਿਲੋਮੀਟਰ ਦੂਰ ਹੁੰਦੇ ਲੰਘਦੇ ਕਰਦੇ ਹੀ ਇੱਕ ਘੰਟਾ ਸਾਡੇ ਪਿੰਡ ਦੇ ਵਿੱਚ ਰਾਤ ਕੱਟ ਕੇ ਵਿਖਾਵੇ ਪ੍ਰਸ਼ਾਸਨ। ਅਸੀਂ ਬਿਨਾਂ ਬਿਜਲੀ ਤੋਂ ਮੱਛਰ ਦੇ ਵਿੱਚ ਜੂਝ ਰਹੇ ਹਾਂ। ਦੇਖੋ ਕਿੰਨੀ ਗੰਦਗੀ ਆ, ਸਾਰੇ ਖੇਤਾਂ ਦਾ ਗੰਦ ਇੱਥੇ ਆਇਆ ਹੋਇਆ ਹੈਗਾ। ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ। ਤਕਰੀਬਨ ਗ੍ਰਾਮ ਪੰਚਾਇਤ ਹੁਣ ਤੱਕ ਤਿੰਨ ਤੋਂ ਚਾਰ ਲੱਖ ਰੁਪਈਆ ਖਰਚਾ ਆਪਣੇ ਤੇ ਕਰ ਚੁੱਕੀ ਆ।
ਜਿਹੜੇ ਪਿੱਛੇ ਜ਼ਮੀਨਾਂ ਕਾਫੀ ਪਤਾ ਲੱਗਿਆ ਰਕਬਾ ਜਿਹੜਾ ਖਤਮ ਹੀ ਹੋ ਗਿਆ ਕਿਸਾਨਾਂ ਦਾ, ਕਈਆਂ ਨੇ ਠੇਕੇ ਤੇ ਜ਼ਮੀਨ ਲਈ ਆ, ਲੱਗਦਾ ਨਹੀਂ ਕਿ ਜਿਹੜਾ ਨੁਕਸਾਨ ਆ ਕਿਸਾਨ ਕਿਵੇਂ ਪੂਰਤੀ ਕਰਨਗੇ?
ਆਹ ਦੇਖੋ, ਆ ਗੁਰਚਰਨ ਸਿੰਘ ਖੜਾ, ਇਹਦੀ ਠੇਕੇ ਤੇ ਛੇ ਏਕੜ ਜ਼ਮੀਨ ਆ ਸਾਹਮਣੇ। ਹਜੇ ਇਹਦੇ ਝੋਨੇ ਦੇ ਉੱਪਰ ਇੱਕ ਫੁੱਟ ਪਾਣੀ ਚੱਲ ਰਿਹਾ। ਆਹ ਸਾਹਮਣੇ ਦੇਖੋ, ਇੱਥੇ ਝੋਨਾ ਬੀਜਿਆ ਹੋਇਆ ਆਹ ਕਿਸਾਨ ਆ, ਇਹਦੇ ਉੱਪਰ ਝੋਨੇ ਦੇ ਦੋ ਫੁੱਟ ਪਾਣੀ ਆ।
ਦੋ ਫੁੱਟ ਪਾਣੀ,
ਹਾਂ, ਤੁਰੇ ਚਲੋ। ਇਹ 'ਚ ਕੋਈ ਆਸ ਨਹੀਂ ਇੱਕ ਪਰਸੈਂਟ ਵੀ ਬਚਣ ਦੀ। ਕੋਈ ਪਟਵਾਰੀ ਕੋਈ ਘਰਾਂ ਦੀ ਡਿੱਗੀ ਹੋਈ ਗਦਾਵਰੀ ਕਰਨ ਆਵੇ, ਖੇਤਾਂ ਦਾ ਮੁਆਵਜ਼ਾ ਲਿਖਣਾ ਆਵੇ ਵੀ ਕਿੰਨੇ ਪਰਸੈਂਟ ਨੁਕਸਾਨ ਆ, ਕੋਈ ਪਟਵਾਰੀ ਤੋਂ ਲੈ ਕੇ ਡੀਸੀ ਤੱਕ ਕੋਈ ਵੀ ਨਹੀਂ ਪਹੁੰਚੇਗਾ।
ਪਟਵਾਰੀ ਵੀ ਨਹੀਂ ਪਹੁੰਚਿਆ? ਪਟਵਾਰੀ ਤਾਂ ਆਮ
ਬਿਲਕੁਲ ਜੀ, ਬਿਲਕੁਲ ਕੋਈ ਨਹੀਂ ਪਹੁੰਚਿਆਗਾ। ਕੋਈ ਨਾਲ ਮਹਿਕਮੇ ਦੇ
ਪਟਵਾਰੀ ਤਾਂ ਆਮ ਆਪਣੇ ਆਮ ਲੋਕਾਂ ਦੇ ਘਰਾਂ ਤੱਕ ਪਹੁੰਚ ਕਰ ਲੈਂਦੇ, ਪਟਵਾਰੀ ਵੀ ਨਹੀਂ ਆਇਆ।
ਬਿਲਕੁਲ ਨਹੀਂ ਆਇਆ, ਬਿਲਕੁਲ ਨਹੀਂ। ਹੱਕ ਬਣਦਾ ਸੀ ਉਹਨਾਂ ਦਾ, ਮੌਕੇ ਤੇ ਜਾ ਕੇ ਗਦਾਵਰੀਆਂ ਕਰਦੇ, ਕਿੰਨਾ ਕਿੰਨਾ ਨੁਕਸਾਨ ਦਾ ਹੋਇਆ, ਪੰਚਾਇਤ ਨੂੰ ਲੈਂਦੇ, ਲੰਬੜਦਾਰਾਂ ਨੂੰ ਲੈਂਦੇ। ਐਵੇਂ ਉੱਥੇ ਚੰਦ ਕੁ ਬੰਦੇ ਆ ਰੀਲਾਂ ਆਈਆਂ ਬਣਾ ਕੇ ਵੀਡੀਓ ਪਾ ਦਿੰਦੇ ਮੋਬਾਈਲਾਂ 'ਚ, ਇਹਨਾਂ ਨਾਲ ਹੱਲ ਥੋੜ੍ਹਾ ਹੋਣਾ। ਬਿਜਲੀ ਘਰ ਪੰਜ ਫੁੱਟ ਪਾਣੀ ਦੇ ਵਿੱਚ ਡੁੱਬਿਆ ਹੋਇਆ।
ਉਹ ਪਿੱਛੇ ਬਿਜਲੀ ਘਰ
ਬਿਲਕੁਲ ਬਿਜਲੀ ਘਰ ਆ ਜੀ, ਬਿਜਲੀ ਘਰ, ਸ਼ਮਸ਼ਾਨ ਘਾਟ, ਸਾਰਾ ਕੁਛ ਆ, ਉਹ ਡੁੱਬਿਆ ਹੋਇਆ। ਜਿੱਥੇ ਤੁਸੀਂ ਜਾ ਰਹੇ ਹੋ ਇੱਥੇ ਵੀ ਝੋਨਾ, ਇਹਦੇ ਉੱਤੇ ਤਿੰਨ ਤਿੰਨ ਫੁੱਟ ਪਾਣੀ ਹੈ, ਘੱਟੋ ਘੱਟ ਸੱਤ ਅੱਠ ਫੁੱਟ ਪਾਣੀ ਸੀ ਇੱਥੇ, ਜਿਹੜਾ ਉਹ ਰਾਜੂ ਦੀ ਟੀਮ ਨੇ ਤੇ ਗ੍ਰਾਮ ਪੰਚਾਇਤ ਨੇ ਮਿਲ ਕੇ ਇਹ ਕੱਢਿਆ। ਸ਼ਰਮ ਦੀ ਗੱਲ ਆ ਵੀ ਅਸੀਂ ਜਿਵੇਂ ਕੋਈ ਜੰਗਲ ਦੇ ਵਿੱਚ ਬੈਠੇ ਹੁੰਦੇ ਆ ਜਾਂ ਸਾਡੀਆਂ ਵੋਟਾਂ ਨਹੀਂ ਹੈਗੀਆਂ।
ਲੱਗਦਾ ਨਹੀਂ ਕਿ ਅੱਜ ਐਂ ਮਹਿਸੂਸ ਹੁੰਦਾ ਸੀ ਵੋਟਾਂ ਪਾ ਕੇ ਪਛਤਾ ਰਹੇ ਸਰ?
ਆਏ ਲੁੱਟੇ ਗਏ ਜੀ ਵੋਟਾਂ ਪਾ ਕੇ, ਅਸੀਂ ਲੁੱਟੇ ਗਏ ਵੋਟਾਂ ਪਾ ਕੇ। ਆ ਕੀ ਹੋਊ ਇਸ ਕਿਸਾਨ ਦਾ ਜਿਹਦੇ ਛੇ ਕਿੱਲੇ ਠੇਕੇ ਤੇ ਸੱਤਰ ਸੱਤਰ ਹਜ਼ਾਰ ਨੂੰ ਲੈ ਕੇ ਡੁੱਬ ਗਈ, ਪਲੱਸ ਉਹਦੇ ਪੰਦਰਾਂ ਵੀਹ ਹਜ਼ਾਰ ਦਾ ਖਰਚਾ ਹੋਇਆ, ਇਹ ਕਿੱਥੋਂ ਲਾਗਤ ਪੂਰੀ ਕਰੂਗਾ? ਠੇਕਿਆਂ ਦਾ ਠੇਕਾ ਲੈਣਾ, ਉਹਨਾਂ ਦਾ ਜ਼ਮੀਨ ਅੱਧਾ ਠੇਕਾ ਲੈ ਲਿਆ।
ਡਾਲਾ ਸਾਹਿਬ, ਚਾਰ ਕਿਲੋਮੀਟਰ ਮੋਗਾ, ਇੱਥੋਂ ਡੀਸੀ ਦਫ਼ਤਰ ਚਾਰ ਕਿਲੋਮੀਟਰ ਆ। ਰੋਜ਼ਾਨਾ ਐਸਡੀਐਮ ਵੀ ਲੰਘਦੇ ਹੋਣਗੇ ਵੱਡੇ ਨਿਹਾਲ ਸਿੰਘ ਵਾਲਾ ਨੂੰ, ਜਾਂ ਕਹਿ ਦਈਏ ਵਿਧਾਇਕ ਸਾਹਿਬ ਵੀ ਮੋਗੇ ਆਉਂਦੇ ਹੋਣਗੇ, ਮੇਨ ਮੋਗਾ।
ਹੈ ਜਿਹੜਾ ਹੱਬ ਮੰਨਿਆ ਗਿਆ ਇਹਨਾਂ ਜਿਹੜੇ ਚਾਰਾਂ ਐਮਐਲਏਆਂ ਦਾ, ਕਿਸੇ ਨੂੰ ਤਾਂ ਆ ਕੇ ਹਰ
ਹਾਂਜੀ, ਕੋਈ ਨਹੀਂ ਆਇਆ ਜੀ। ਇਹਨਾਂ ਨੂੰ ਕੀ ਹੈ, ਇੱਥੇ ਸੈਕਟਰੀਏਟ ਬੈਠੇ ਆ, ਏਸੀ ਚੱਲਦੇ ਆ, ਇਹਨਾਂ ਸੈਕਟਰੀਏਟ ਦੀ ਬਿਜਲੀ ਬੰਦ ਕਰੋ, ਉਹਨਾਂ ਨੂੰ ਫੇਰ ਪਤਾ ਲੱਗੇ ਵੀ ਸੰਕਟ ਕੀ ਆ, ਤਕਲੀਫ ਕੀ ਆ। ਅਸੀਂ ਤਾਂ ਹੁਣ ਭੋਗ ਰਹੇ ਆ ਜੀ, ਰਾਤ ਨੂੰ ਪੁਰਾਣੇ ਦਿਨ ਯਾਦ ਆ ਗਏ, ਉਹ ਪੱਖੀਆਂ ਨਾਲ ਮੱਛਰ 'ਚ ਮੱਛਰਦਾਨੀਆਂ ਲਾ ਕੇ ਟਾਈਮ ਕੱਢਦੇ ਆ। ਬਦਬੂ ਆਉਂਦੀ ਸਾਰੇ ਪਿੰਡ ਚੋਂ, ਸਾਰੇ ਹਨ ਮਾਰਦੀ, ਕੋਈ ਭਿਆਨਕ ਤੋਂ ਭਿਆਨਕ ਬਿਮਾਰੀ ਵੀ ਫੈਲ ਸਕਦੀ ਆ।
ਦੇਖਿਆ ਬੀਬੀਆਂ ਵੀ ਅੱਜ ਸਾਰੀਆਂ ਦਰਖਤਾਂ ਦੇ ਥੱਲੇ ਬੈਠੀਆਂ ਘਰਾਂ ਚੋਂ ਬਾਹਰ ਆ ਕੇ ਕਿ ਜਿਹੜੀ ਲਾਈਟ ਨਹੀਂ ਪਿਛਲੇ ਛੇ ਦਿਨਾਂ ਤੋਂ, ਕਈ ਬਜ਼ੁਰਗ ਵੀ ਸੰਤਾਪ ਭੋਗ ਰਹੇ ਆ।
ਬਿਲਕੁਲ ਜੀ ਬਿਲਕੁਲ, ਬਹੁਤ ਬੁਰਾ ਹਾਲ ਆ, ਖਾਸ ਕਰਕੇ ਛੋਟੇ ਬੱਚਿਆਂ ਦਾ। ਲਾਈਟ ਸਾਨੂੰ ਕਿਸੇ ਪਾਸੋਂ ਆਰਜੀ ਤੌਰ ਤੇ ਕਨੈਕਸ਼ਨ ਦਿੱਤਾ ਸੀ, ਇੱਕ ਸੌ ਸੱਠ ਸੱਤਰ ਵੋਲਟੇਜ ਆਉਂਦੀ ਆ, ਕੋਈ ਉੱਥੇ ਪੱਖਾ ਨਹੀਂ ਚੱਲਦਾ, ਕੋਈ ਸਮਰਸੀਬਲ ਬੋਰ ਨਾਲ ਅਸੀਂ ਟੈਂਕੀ ਨਹੀਂ ਭਰ ਸਕਦੇ। ਗ੍ਰਾਮ ਪੰਚਾਇਤ ਨੇ ਆਪਣੇ ਸੋਰਸਾਂ ਨਾਲ ਜਨਰੇਟਰ ਰੈਂਟ ਤੇ ਲੈ ਕੇ ਕੱਲੇ ਕੱਲੇ ਘਰਾਂ 'ਚ ਟੈਂਕੀਆਂ ਪਾਣੀ ਦੀਆਂ ਭਰਵਾਈਆਂ। ਜਿੰਨਾ ਕੁ ਗ੍ਰਾਮ ਪੰਚਾਇਤ ਕਰ ਸਕਦੀ ਆ ਉਹ ਕਰ ਰਹੇ ਆ, ਸਾਡੀ ਟੀਮ ਸਾਰੀ ਉਹਨਾਂ ਨਾਲ।
ਵਾਟਰ ਬਾਕਸ ਵੀ ਕਿਉਂ ਅੱਜ ਖਤਮ ਹੀ ਹੋ ਗਿਆ, ਬੋਰ ਆ, ਕੋਸ਼ਿਸ਼ ਕੀਤੀ ਸੀ ਚਲਾਉਣ ਵੱਲੋਂ ਤੇ ਵਾਟਰ ਬਾਕਸ ਵੀ ਜਿਹੜਾ ਜਵਾਬ ਦੇ ਗਿਆ, ਉਹ ਕਹਿੰਦੇ ਨਹੀਂ ਚੱਲਣਾ ਜੀ।
ਜਿਹੜਾ ਵਾਟਰ ਬਾਕਸ ਸੀਗਾ ਜੀ, ਉਹਦੀ ਮੋਟਰ ਆਲਰੇਡੀ ਪਹਿਲਾਂ ਹੀ ਸੜੀ ਸੀ, ਉਹ ਕੱਢ ਕੇ ਮੋਟਰ ਪਾਉਣੀ ਸੀ, ਉਹ ਉਹਦੇ ਉੱਤੇ ਬੋਰੀ ਬੰਨੀ ਹੋਈ ਸੀ, ਪਾਣੀ ਇੰਨਾ ਜ਼ਿਆਦਾ ਆ ਗਿਆ ਬੋਰੀ ਵਿੱਚ ਜਾ ਕੇ ਜੋ ਪਾਥੀਆਂ, ਪਲਾਸਟਿਕ ਦੇ ਬੂਟ, ਚੱਪਲਾਂ, ਲਿਫਾਫੇ, ਉਹ ਸਾਰਾ ਬੋਰ ਡੈਮੇਜ ਹੋ ਗਿਆ। ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਕੱਢਣ ਦੀ, ਪਰ ਉਹਦੇ ਵਿੱਚੋਂ ਵੀ ਸਾਨੂੰ ਕੋਈ ਸਫਲਤਾ ਨਹੀਂ ਮਿਲ ਰਹੀ। ਦੋ ਦਿਨ ਤੋਂ ਜਦੋਂ ਅਸੀਂ ਉਹ ਸਮਰਸੀਬਲ ਚਲਾਉਂਦੇ ਆ, ਉਹਦੇ ਕੰਪਾਈਲਰ ਚੋਕ ਹੋ ਜਾਂਦੇ ਆ, ਤੇ ਉਹ ਵੀ ਸਾਡਾ ਸੰਘਰਸ਼ ਜਾਰੀ ਆ।
ਹਾਂ ਖਰਚਾ
ਸਾਡਾ ਮੇਨ ਮਕਸਦ ਆ ਪਹਿਲਾਂ ਪੀਣ ਵਾਲਾ ਪਾਣੀ ਘਰਾਂ ਤੱਕ ਮੁਹੱਈਆ ਹੋਵੇ, ਉਸ ਤੋਂ ਬਾਅਦ ਆ ਨਾਲ ਦੀ ਨਾਲ ਸਾਡੀ ਟੀਮ ਇੱਧਰ ਵੀ ਲੱਗੀ ਹੋਈ ਆ।
ਸਾਡੇ ਨਾਲ ਗੁਰਚਰਨ ਸਿੰਘ ਨੇ। ਬਾਈ ਜੀ, ਕਿੰਨਾ ਕੁ ਫਸਲ ਦਾ ਨੁਕਸਾਨ ਆ ਤੁਹਾਡੇ?
ਫਸਲ ਰੇਹ ਪਾ ਕੇ ਸਾਰਾ ਪੂਰਾ ਕੀਤਾ ਹੋਇਆ ਸੀ, ਖੀਰਲਾ ਰੇਹ ਵੀ ਪਾਤਾ ਸੀ। ਇੱਕ ਇੱਕ ਮਹੀਨਾ ਪੰਦਰਾਂ ਦਿਨਾਂ ਦਾ ਝੋਨਾ ਜਿਹੜਾ ਅੱਜ ਬੇਕਾਰ ਹੋ ਗਿਆ। ਵਿੱਚੇ ਘਰ ਆਪਣਾ, ਹਾਂ ਘਰ 'ਚ ਵੀ ਵੜ ਗਿਆ।
ਘਰ 'ਚ ਵੀ ਪਾਣੀ ਵੜ ਗਿਆ, ਫਿਰ ਤਾਂ ਮੋਟਰ ਵਗੈਰਾ ਵੀ ਸਾਰਾ ਕੁਛ,
ਮੋਟਰ ਪਸ਼ੂ ਬਹੁਤ ਔਖਾ, ਘਰੋਂ ਟਰੈਕਟਰ ਤੇ ਬੈਠੀ ਦਾ ਤਾਂ ਸੜਕ ਤੇ ਆਈਦਾ। ਬਾਹਰ ਦੇ ਮੂਹਰੇ ਚਾਰ ਚਾਰ ਫੁੱਟ ਪਾਣੀ ਤੋਂ ਦੋ ਦੋ ਫੁੱਟ ਵੀ ਹਲੇ ਵੀ ਹੈਗਾ।
ਚਾਰਾ ਪਸ਼ੂਆਂ ਦਾ ਫਿਰ ਕਿੱਥੋਂ ਹੱਲ ਕੀਤਾ?
ਪਸ਼ੂ ਤੂੜੀ ਕੱਲੀ ਤੂੜੀ ਚਾਰਾ ਤਾਂ ਦਿਸੀ ਜਾਂਦਾ ਸਾਹਮਣੇ ਆ,
ਚਾਰਾ ਖਤਮ ਹੋ ਗਿਆ। ਅੱਛਾ,
ਡੁੱਬ ਗਿਆ ਜੀ ਸਾਰਾ,
ਡੁੱਬਿਆ ਪਿਆ।
ਤੇ ਕੋਈ ਆਇਆ ਜ਼ਿਲ੍ਹੇ ਦਾ ਵਿਧਾਇਕ ਜਾਂ
ਕੋਈ ਵੀ ਸਾਡੇ ਕੋਲੇ ਇੱਥੇ ਸੜਕ ਤੇ ਅਸੀਂ ਜਿੱਦੇ ਦਾ ਮੀਂਹ ਪਿਆ ਉਦੋਂ ਦੇ ਬੈਠੇ ਆ। ਪਹਿਲਾਂ ਉਧਰ ਪੁਲੀ ਪੱਟੀ, ਇੱਥੇ ਕੋਈ ਨਾ ਮੁਲਾਜ਼ਮ ਨਾ ਪਟਵਾਰੀ ਕੋਈ ਨਹੀਂ ਸਾਡੇ ਕੋਲੇ ਆਇਆ। ਸੜਕ ਦੇ ਉੱਤੇ ਆ
ਆਪਾਂ ਵੋਟਾਂ ਪਾ ਕੇ ਐਮਐਲਏ ਚਾਹੁੰਦੇ ਆ ਵੀ ਸਾਡੇ ਹਲਕੇ ਦੀ ਸਾਰ ਲਊ, ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਊਗਾ, ਲੱਗਦਾ ਨਹੀਂ ਕਿ ਅੱਜ ਵਾਂਝੇ ਹੋਏ ਪਏ ਆ ਦਿੱਕਤ ਹੋਵੇ?
ਨਾ ਨਾ ਸਾਡੇ ਕੋਲ ਤਾਂ ਕੋਈ ਨਹੀਂ ਆਇਆ, ਕੋਈ ਅਧਿਕਾਰੀ ਨਾ ਕੋਈ ਪੁਲਿਸ ਦਾ ਨਾ ਕੋਈ ਪਟਵਾਰੀ, ਹੋਰ ਕੋਈ ਵੀ ਨਹੀਂ ਆਇਆ।
ਕੋ ਕੁੱਲ ਰਕਬਾ ਕਿੰਨਾ ਕੁ ਹੋਊਗਾ ਬਾਪੂ ਜੀ ਜਿਹੜਾ
ਉਹ ਹੁਣ ਤੁਸੀਂ ਦੇਖੀ ਜਾਂਦੇ ਸੌ ਕਿੱਲੇ ਦੇ ਨੇੜੇ ਆ।
ਜਿੱਥੋਂ ਤੱਕ ਨਿਗਾਹ ਮਾਰਦੇ ਆ ਜੀ ਉੱਥੋਂ ਤੱਕ, ਜਿੱਥੋਂ ਤੱਕ
ਜਦੋਂ ਕੋਠੇ ਤੇ ਚੜ੍ਹ ਕੇ ਦੇਖਦੇ ਸੀ ਅਸੀਂ, ਸਾਰੇ ਪਾਣੀ ਪਾਣੀ, ਹਲੇ ਉਹ ਕੰਧ ਨਿਕਲੀ ਉੱਥੇ ਵੀ ਪਰਾਂ ਪਾਣੀ ਆ, ਉੱਚੇ ਸਾਰਾ ਡੁੱਬਿਆ ਪਿਆ ਵਾ।
ਸ਼ਮਸ਼ਾਨ ਘਾਟ ਵਗੈਰਾ ਸਭ ਡੁੱਬੇ?
ਸਾਰੇ ਸਾਰੇ ਸ਼ਮਸ਼ਾਨ ਘਾਟ, ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਤੱਕ ਪਾਣੀ।
ਹਾਂ ਆਹ ਉਹ ਪੈਲੀਆਂ ਨੂੰ ਆ ਤਿੰਨ ਫੁੱਟ ਨੀਵੀਂ ਆ, ਉਹ ਉੱਚਾ ਸਾਡਾ ਤੇ ਉੱਚਾ ਝੋਨਾ ਹੀ ਆ ਸਾਰਾ।
ਉਹ ਜਿਹੜਾ ਝੋਨਾ ਉਹ ਵੀ ਜਮਾ ਮੱਚ ਕੇ ਗੋਲਡਨ ਕਲਰ ਬਣਿਆ ਪਿਆ।
ਝੋਨਾ ਤਾਂ ਹੁਣ ਹੋਣਾ ਹੀ ਨਹੀਂਗਾ। ਆਹ ਪਹਿਲਾਂ ਦਸ ਦਿਨ ਵਾਲੇ ਪਾਣੀ ਨਹੀਂ ਸੁੱਕਣਾ, ਆਹ ਵਿੱਚੇ ਦਿਸੀ ਜਾਂਦਾ ਸਾਰਾ ਸੁੱਕ ਗਿਆ ਇਹ।
ਕੀ ਮੰਗ ਕਰਦੇ ਆ ਸਰਕਾਰ?
ਮੰਗ ਤਾਂ ਹੁਣ ਸਰਕਾਰ ਤੋਂ ਕੀ ਕਰੀਏ, ਖਰਚਾ ਵੀ ਨਹੀਂ ਪੂਰਾ ਹੋ ਸਕਿਆ। ਸਰਕਾਰ ਸਾਨੂੰ ਇਹਦਾ ਖਰਚਾ ਪੂਰਾ ਕਰਾਵੇ, ਮੁਆਵਜ਼ਾ ਦੇ, ਫੇਰ ਹੀ ਆ।
ਬਾਈ ਜੀ, ਜਿਹੜਾ ਪਿੰਡ ਦੇ ਹਾਲਾਤ ਕਾਫੀ ਜਿਹੜੇ ਤਰਸਯੋਗ ਨੇ, ਪੰਚਾਇਤ ਦੇ ਵਿੱਚ ਤੁਹਾਡੀ ਧਰਮ ਪਤਨੀ ਵੀ ਹੈ, ਤੁਸੀਂ ਸਕੱਤਰ ਹੋ, ਉਪਰਾਲਾ ਕੀਤਾ ਜਾ ਰਿਹਾ।
ਸਭ ਤੋਂ ਪਹਿਲਾਂ ਮੈਂ PTC News ਦਾ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਮੌਕੇ 'ਤੇ ਪਹੁੰਚ ਕੇ ਸਾਡੀ ਖਬਰਸਾਰ ਲਈ ਹੈ, ਤੇ ਤਕਰੀਬਨ ਅਸੀਂ ਪੰਜ ਛੇ ਦਿਨ ਤੋਂ ਸੰਘਰਸ਼ ਕਰ ਰਹੇ ਹਾਂ ਇਸ ਚੀਜ਼ ਦਾ। ਬਾਈ ਤਰੀਕ ਤੋਂ ਹੀ ਮੈਂ ਮੀਂਹ ਦੇ ਵਿੱਚ ਹੀ ਪਾਣੀ ਦੇ ਨਿਕਾਸੀ ਦਾ ਕੰਮ ਸ਼ੁਰੂ ਕਰਤਾ ਸੀਗਾ ਆਪਦੇ ਬੇਟੇ ਨਾਲ ਲੈ ਕੇ, ਪਰ ਮੈਨੂੰ ਸਫਲਤਾ ਨਹੀਂ ਮਿਲੀ ਕਿਉਂਕਿ ਜਿਹੜਾ ਸਾਡਾ ਸੀਵਰੇਜ ਪਿਆ ਸੀਗਾ ਬੋਨੇ ਬੋਨੇ ਵਾਲੀ ਸਾਈਡ, ਬੁੱਗੀਪੁਰੇ ਵਾਲੀ ਸਾਈਡ, ਉਹ ਵੱਟੀਆਂ ਪਾ ਕੇ ਬੰਦ ਕੀਤਾ ਸੀ। ਇਸ ਕਰਕੇ ਉੱਧਰ ਅਸੀਂ ਪਾਣੀ ਚਲਾ ਨਹੀਂ ਸਕੇ। ਫਿਰ ਮੌਕੇ 'ਤੇ ਵਾਚ ਕਰਕੇ ਨੈਸ਼ਨਲ ਹਾਈਵੇ ਅਥਾਰਟੀ ਦਾ ਜਿਹੜਾ ਸਾਈਫਨ ਸੀ ਉਹ ਮੈਨੂੰ ਪਤਾ ਸੀ ਇੱਥੇ ਬਣਿਆ ਵਾ, ਮੈਨੂੰ ਅੰਦਾਜ਼ਾ ਸੀ ਕਿਉਂਕਿ ਮੇਰੀ ਮਾਤਾ ਦੇ ਟਾਈਮ 'ਚ ਬਣਿਆ ਸੀ। ਉਹ ਜਦੋਂ ਅਸੀਂ ਪੱਟ ਕੇ ਅੱਠ ਅੱਠ ਫੁੱਟ ਪੱਟ ਕੇ ਵੇਖਿਆ ਵੀ ਮੂਹਰੇ ਬੰਦ ਕੀਤਾ ਹੋਇਆ ਸੀ। ਪਹਿਲਾਂ ਉਹ ਅਸੀਂ ਤੋੜ ਕੇ ਖਲਾਇਆ, ਦੂਜੇ ਪਾਸੇ ਉਵੇਂ ਹੀ ਨੰਗਾ ਸੀਗਾ। ਫਿਰ ਉਹ ਸੜਕ ਕ੍ਰੋਸ ਕਰਕੇ ਜਿੱਧਰ ਨੂੰ ਕੁਦਰਤੀ ਪਾਣੀ ਦਾ ਵਹਾਅ ਸੀ ਉੱਧਰ ਅਸੀਂ ਯਤਨ ਕਰ ਰਹੇ ਹਾਂ, ਕਿਉਂਕਿ ਸਾਡੀ ਕੋਸ਼ਿਸ਼ ਬਿਜਲੀ ਗ੍ਰਿਡ ਦੇ ਵਿੱਚੋਂ, ਲੋਕਾਂ ਦੇ ਘਰਾਂ ਦੇ ਵਿੱਚੋਂ ਅਤੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ, ਸਾਰਿਆਂ ਚੋਂ ਹੀ ਪਾਣੀ ਦੀ ਨਿਕਾਸੀ ਦੀ ਸਾਡੀ ਕੋਸ਼ਿਸ਼ ਆ। ਅਸੀਂ ਨਹੀਂ ਚਾਹੁੰਦੇ ਵੀ ਪਿੰਡ ਦੇ ਕਿਸੇ ਵਸਿੰਦੇ ਦਾ ਕੋਈ ਵੀ ਨੁਕਸਾਨ ਹੋਵੇ।
ਸਰ, ਰਕਬਾ ਕਿੰਨਾ ਕੁ ਜਿਹੜਾ ਅੱਖਾਂ ਖਰਾਬ ਹੋਇਆ ਕਿਸਾਨਾਂ?
ਦੇਖੋ ਜੀ, ਜਿਹੜਾ ਰਕਬਾ ਵਾ ਉਹਦਾ ਸਹੀ ਅੰਕੜਾ ਇਹ ਆ ਵੀ ਜਿਹੜਾ ਅਸਲ ਰਕਬਾ ਤਖਾਨਵੱਧ ਰੋਡ ਤੋਂ ਲੈ ਕੇ, ਠੀਕ ਹੈ ਜੀ, ਇੱਥੋਂ ਤੱਕ ਤਕਰੀਬਨ ਇੱਕ ਹਜ਼ਾਰ ਏਕੜ ਦੇ ਕਰੀਬ ਬਣਦਾ। ਇਹਦੇ ਵਿੱਚ ਧੂਰਕੋਟ ਕਲਾਂ ਦਾ ਵੀ ਵਿੱਚ ਰਕਬਾ ਵਾ। ਇੰਨਾ ਸਾਰਾ ਏਰੀਆ ਹੀ ਭਰਿਆ ਹੋਇਆ ਵਾ, ਇੰਨੇ ਸਾਰੇ ਏਰੀਏ ਚੋਂ ਪਾਣੀ ਨਿਕਲਣਾ ਵਾ।
ਹਜੇ ਤੱਕ ਕੋਈ ਨੁਮਾਇੰਦਾ ਆਇਆ, ਕੋਈ ਤੁਹਾਡੇ ਨਾਲ ਕੋਈ ਰਾਬਤਾ ਹੋਇਆ? ਤੁਸੀਂ ਵੀ ਪਿੰਡ ਦੇ ਮੋਤਬਾਰ ਹੋ, ਨਾਲ ਦੀ ਨਾਲ ਪੰਚਾਇਤ ਸਕੱਤਰ ਤੇ ਵੀ ਤਾਇਨਾਤ, ਕੋਈ ਤੁਹਾਡੇ ਨਾਲ ਰਾਬਤਾ ਹੋਇਆ ਕੋਈ ਐਸਡੀਐਮ ਦਾ ਜਾਂ ਹੋਰ ਵੀ ਆਪਾਂ ਕਿਸੇ ਇਸ ਤਰੀਕੇ ਨਾਲ ਕਰੀਏ?
ਨਹੀਂ, ਸਾਡੇ ਨਾਲ ਸਿਵਾਏ ਬੀ ਡੀ ਓ ਸਾਹਿਬ ਤੋਂ ਜਾਂ ਏ ਡੀ ਸੀ ਡੀ ਤੋਂ ਬਿਨਾਂ ਸਾਨੂੰ ਫੋਨ 'ਤੇ ਕਿਸੇ ਨੇ ਨਹੀਂ ਪੁੱਛਿਆ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਆ। ਉਹਨਾਂ ਦੋ ਨੇ ਜ਼ਰੂਰ ਪੁੱਛਿਆ ਵੀ ਜੇਕਰ ਤੁਹਾਨੂੰ ਕਿਸ ਚੀਜ਼ ਦੀ ਲੋੜ ਆ ਮੁਹੱਈਆ ਕਰਾਂ। ਬਾਕੀ ਮੇਰੇ ਨਾਲ ਜਿਹੜੀ ਮੇਰੀ ਟੀਮ ਆ, ਸਰਪੰਚਾਂ ਦੀ ਪਿੰਡਾਂ 'ਚ ਕੰਮ ਕਰਦੀ ਆ, ਉਹ ਸਾਰਿਆਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ। ਸਾਰਿਆਂ ਨੇ ਕੁਛ ਨਾ ਕੁਛ ਜਿਹੜੀ ਚੀਜ਼ ਮੈਂ ਮੰਗੀ ਉਹ ਮੁਹੱਈਆ ਕਰਾਈ, ਚਾਹੇ ਮੈਂ ਪੱਖੇ ਮੰਗੇ ਜਾਂ ਕੁਛ ਵੀ ਮੰਗਿਆ, ਉਹ ਨਾਲ ਨਾਲ ਫਿਰ ਮੇਰੇ ਨਾਲ ਦੇ ਪਿੰਡਾਂ ਦੇ ਸਰਪੰਚਾਂ ਨੇ ਅਤੇ ਇੱਕ ਤਖਾਨਵੱਧ ਤੋਂ ਆਹ ਰਾਜੂ ਆ ਜਿਹੜਾ ਮੁੰਡਾ ਛੱਪੜ ਦੀ ਸਫਾਈ ਵਗੈਰਾ ਦਾ ਕੰਮ ਕਰਦਾ, ਇਹ ਉਸ ਉਸ ਦਿਨ ਤੋਂ ਲੈ ਕੇ ਆਪਦੀ ਟੀਮ ਲੈ ਕੇ ਇੱਥੇ ਹੀ ਬੈਠਾ ਵਾ।
ਭਾਈ ਜੀ, ਕਿਸ ਤਰ੍ਹਾਂ ਦੇ ਹਾਲਾਤ ਆ? ਕਾਫੀ ਬਾਰਿਸ਼ ਜਿਹੜੀ ਹੋਈ ਆ, ਲਾਈਟ ਤੋਂ ਵੀ ਪਰੇਸ਼ਾਨੀ
ਪਾਣੀ ਪਾਣੀ ਬਹੁਤ ਵੀਰ ਜੀ ਗੰਦਾ ਹੋ ਗਿਆ ਸੀ ਤੇ ਹੁਣ ਪਾਣੀ ਸਾਫ਼ ਕਰਕੇ ਹੁਣ ਚ ਮੋਟਰ ਚਲਾਈ ਆ। ਬਹੁਤ ਹਾਲਾਤ ਭੈੜੇ ਹੋ ਗਏ ਸੀ, ਲੋਕੀ ਪਾਣੀ ਵੱਲੋਂ ਮੁਤਾਜ ਸੀ, ਬਹੁਤ ਜ਼ਿਆਦਾ ਪਾਣੀ ਕਿਸੇ ਨੂੰ ਮਿਲਦਾ ਨਹੀਂ ਸੀ ਪੀਣ ਨੂੰ। ਅੱਜ ਮੋਟਰ ਚਲਾਈ ਆ, ਅੱਜ ਪਾਣੀ ਸਰਪੰਚ ਸਾਹਿਬ ਦਾ ਧੰਨਵਾਦ ਜੀ ਨੇ ਸਾਨੂੰ ਫੇਰ ਉਪਰਾਲਾ ਕਰਕੇ ਦਿੱਤਾ।
ਦੇਖਿਆ ਪਾਣੀ ਗੰਦਾ ਬਹੁਤ ਆ ਰਿਹਾ ਬੋਰ ਚੋਂ ਹਜੇ ਵੀ।
ਹਾਂ, ਬਹੁਤ ਜ਼ਿਆਦਾ ਗੰਦਾ ਆ ਰਿਹਾ ਜੀ। ਹੁਣ ਪਾਣੀ ਸਾਫ਼ ਕਰ ਰਹੇ ਆ, ਫੇਰ ਚਲਾਵਾਂਗੇ, ਪਿੰਡ ਪਿੰਡ ਨੂੰ ਪਾਣੀ ਦੇਣਾ।
ਹਾਂਜੀ, ਪਹਿਲਾਂ ਇਹ ਜਿਹੜਾ ਪਾਣੀ ਕੱਢਿਆ ਜਾ ਰਿਹਾ ਤੁਹਾਡੇ ਵੱਲੋਂ,
ਹਾਂਜੀ, ਪਾਣੀ ਹੁਣ ਪਹਿਲਾਂ ਗੰਦਾ ਪਾਣੀ ਕੱਢਿਆ, ਪਹਿਲਾਂ ਛੱਪੜ ਚੋਂ ਪਾਣੀ ਕੱਢਿਆ, ਨਾਲ ਸਾਰਾ ਕੁਝ ਕਰਕੇ ਹੁਣ ਸਾਫ਼ ਕਰਕੇ ਚਲਾਵਾਂਗੇ।
ਤੇ ਲਾਈਟ ਦਾ ਕਿਸ ਤਰ੍ਹਾਂ ਦਾ ਹਾਲ ਆ?
ਲਾਈਟ ਤਾਂ ਜਮਾਂ ਹੀ ਹੈ ਨਹੀਂ ਜੀ, ਹੈ ਹੀ ਨਹੀਂ, ਬਹੁਤ ਆਈ ਨਹੀਂ ਜਮਾਂ ਹੀ, ਰਾਤ ਨੂੰ ਜਮਾਂ ਹੀ ਨਹੀਂ ਆਉਂਦੀ।
ਨਾ ਦਿਨ ਨਾ ਰਾਤ। ਕਿੰਨੇ ਦਿਨ ਹੋ ਗਏ?
ਹੁਣ ਹੋ ਗਏ ਨੇ ਹਫ਼ਤਾ ਹੋ ਗਿਆ ਜੀ, ਹਫ਼ਤਾ ਹੀ ਹੋਣ ਵਾਲਾ ਹੀ ਆ ਹਫ਼ਤਾ, ਇੱਕੀ ਤਰੀਕ ਤੋਂ ਆ ਤੇ ਲਾਈਟ ਹੀ ਨਹੀਂ ਆਈ।
ਇੱਕੀ ਤਰੀਕ
ਹੁਣ ਅਸੀਂ ਜਨਰੇਟਰ ਚਲਾ ਕੇ ਵੀ ਚਲਾਉਂਦੇ ਆ।
ਜਨਰੇਟਰ ਚਲਾ ਕੇ ਪਿੰਡਾਂ 'ਚ ਪਾਣੀ ਭਰਦੇ, ਉਹ ਨਾ ਪੂਰਾ ਆਉਂਦਾ। ਹੁਣ ਬਹੁਤ ਔਖਾ, ਬਾਲਟੀਆਂ ਲੈ ਕੇ ਕਿਤੇ ਜਾਈ ਜਾਂਦੇ ਆ, ਪਾਣੀ ਨਹੀਂ ਆ ਰਿਹਾ ਪੂਰਾ ਸਹੀ।
ਛੇ ਸੱਤ ਦਿਨ ਤੋਂ ਜੀ ਲਾਈਟ ਆ ਨਹੀਂ ਰਹੀ ਗੀ। ਲਾਈਟ ਵੱਲੋਂ ਬਹੁਤ ਹੀ ਬੁਰਾ ਹਾਲ ਹੈ। ਘਰਾਂ ਦੇ ਵਿੱਚ ਨਾ ਤਾਂ ਪਾਣੀ ਆ, ਨਾ ਲਾਈਟ ਆ। ਲਾਈਟ ਤੋਂ ਤਾਂ ਇੰਨੇ ਤੰਗ ਆ ਕਿ ਜਵਾਕ ਬਹੁਤ ਹੀ ਔਖੇ ਆ, ਬਹੁਤ ਹੀ ਔਖੇ। ਪਾਣੀ ਪਸ਼ੂਆਂ ਨੂੰ, ਬੰਦਿਆਂ ਨੂੰ ਨਹੀਂ ਮਿਲਦਾ, ਪਸ਼ੂਆਂ ਨੂੰ ਕਿੱਥੋਂ ਬੰਦਾ ਪਿਆ ਲੂਗਾ ਪਾਣੀ? ਨਾ ਨਵਾਉਣ ਨੂੰ, ਨਾ ਧੋਣ ਨੂੰ, ਨਾ ਪਾਣੀ। ਇੰਨੀ ਮੰਦੀ ਹਾਲਤ ਆ। ਜਨਰੇਟਰ ਲਾਉਨੇ ਆ ਕਿਸੇ ਦੇ ਕਿਤੇ, ਕਿਸੇ ਦੇ ਕਿਤੇ, ਕਿਸੇ ਦੇ। ਉਧਰੋਂ ਸੈਕਟਰੀ ਸਾਹਿਬ ਨੇ ਬਹੁਤ ਮਦਦ ਕੀਤੀ, ਗੱਲ ਕਰ ਬੋਰ ਕਰਾਏ ਵੇ ਆ ਥਾਂ ਥਾਂ ਵੀ, ਉੱਥੋਂ ਪਾਣੀ ਭਰ ਲੈਨੇ ਆ ਜਨਰੇਟਰ ਲਾ ਕੇ, ਜਾਂ ਕਿਸੇ ਦੇ ਘਰੋਂ ਭਰਦੇ ਆ।
ਅੱਜ ਵੀ ਦੇਖਿਆ ਵੱਡਾ ਜਨਰੇਟਰ ਲਾ ਕੇ ਵੱਡਾ ਬੋਰ ਸਾਫ਼ ਕਰ ਰਹੇ ਆ।
ਜਨਰੇਟਰ ਅੱਜ ਵੱਡਾ ਲਾ ਕੇ ਜਨਰੇਟਰ, ਵਾਟਰ ਬਾਕਸ ਦਾ ਪਾਣੀ ਗੰਦਾ ਹੋ ਗਿਆ, ਉਹਦੇ ਵਿੱਚ ਪਾਣੀ ਪੈ ਗਿਆ ਗੰਦਾ ਛੱਪੜ ਦਾ, ਉਹ ਲਾ ਕੇ ਸਾਫ਼ ਕਰ ਰਹੇ ਆ ਅੱਜ। ਪਾਣੀ ਸਾਫ਼ ਹੋਊਗਾ ਫੇਰ ਜਾ ਕੇ ਘਰਾਂ ਨੂੰ ਪਾਣੀ ਮਿਲੂਗਾ ਜੀ, ਨਹੀਂ ਤਾਂ ਬਹੁਤ ਮੰਦੀ ਹਾਲਤ ਹੈ।
ਕੋਈ ਅਧਿਕਾਰੀ ਨਹੀਂ ਪਹੁੰਚਿਆ ਇੱਥੇ ਸਾਰ ਲੈਣ ਵਾਸਤੇ?
ਕੋਈ ਅਧਿਕਾਰੀ ਨਹੀਂ ਪਹੁੰਚਿਆ ਇੱਥੇ ਸਾਰ ਲੈਣ ਵਾਸਤੇ। ਇੰਨੀ ਮੰਦੀ ਹਾਲਤ ਆ, ਕੋਈ ਵੀ ਨਹੀਂ ਆਉਂਦਾ ਗਾ। ਆਉਂਦੇ ਕਾਹਤੋਂ ਨਹੀਂ, ਆ ਕੇ ਵੇਖਣ ਜੀ ਕੀ ਹਾਲਤ ਬੜੀ ਆ। ਨਾ ਲਾਈਟ ਆ ਰਹੀ ਆ, ਨਾ ਪਾਣੀ ਆ, ਕੁਛ ਨਹੀਂ ਮਿਲ ਰਿਹਾ ਇੱਥੇ।
ਹੁਣ ਦੇਖਣਾ ਇਹ ਹੋਵੇਗਾ ਕਿ PTC News ਤੇ ਖਬਰ ਨਸ਼ਰ ਹੋਣ ਤੋਂ ਬਾਅਦ ਜਿਹੜੇ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਆ, ਉਹਨਾਂ ਦੀ ਕੰਨ ਤੇ ਜੂੰ ਸਰਕਦੀ ਆ ਜਾਂ ਫਿਰ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਪਿੰਡਾਂ ਦੇ ਲੋਕ ਨੇ ਜਿਹੜੀ ਗਰਮੀ ਦਾ ਸੰਤਾਪ ਭੁਗਤਦੇ ਰਹਿਣਗੇ ਜਾਂ ਗੰਦੇ ਪਾਣੀ ਦਾ ਸੰਤਾਪ ਭੁਗਤਦੇ ਰਹਿਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਨਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC News, ਮੋਗਾ।